ਹੈਲੋ।
ਹੈਲੋ।
ਹਾਂ, ਕਿਵੇਂ ਰਾਜਵੀਰ?
ਠੀਕ ਆ, ਤੁਸੀਂ ਕਿਵੇਂ?
ਮਨਪ੍ਰੀਤ, ਮਨਪ੍ਰੀਤ ਬੋਲਦਾ ਸੀ।
ਹਾਂਜੀ, ਪਤਾ ਹੈ ਮੈਨੂੰ, ਤੁਸੀਂ ਕਿਵੇਂ ਹੋ?
ਬਸ ਠੀਕ ਹੈ, ਮੈਂ ਉਹੀ ਬਸ ਤੇਰੇ ਬਾਰੇ ਸੋਚੀ ਜਾਂਦੇ ਸੀ ਬੈਠੇ ਬੈਠੇ ਵੀ ਜੀਜੇ ਦੇ ਜਾਣ ਤੋਂ ਬਾਅਦ ਹੁਣ ਫਿਰ ਔਖਾ ਹੀ ਹੋ ਗਿਆ ਹਨਾ, ਜਵਾਕ ਵੀ ਛੋਟੇ ਤੇ।
ਉਹ ਤਾਂ ਹੈ ਹੀ ਫਿਰ।
ਪਰ ਕੀਤਾ ਵੀ ਕੀ ਜਾਵੇ।
ਹੂੰ।
ਹੂੰ।
ਕਰਨਾ ਕੀ, ਕੁਛ ਕਰਨ ਵਾਲਾ ਹੋਵੇ ਤਾਂ ਆਪਾਂ ਕੁਛ ਕਰ ਸਕਦੇ ਹਾਂ।
ਕਰਨ ਵਾਲਾ ਤਾਂ ਦੇਖ, ਇਹ ਕਰਨ ਕਰਾਉਣ ਵਾਲਾ ਨਾ ਪਤਾ ਕੀ ਰੱਬ ਦੇ ਹੱਥ 'ਚ ਹੁੰਦਾ। ਹੁਣ ਤੈਨੂੰ ਇਹਨਾਂ ਦੁੱਖਾਂ ਦੇ ਵਿੱਚ ਹੁਣ ਜਵਾਕ ਦੇਖ ਲੈ, ਇੱਕ 3 ਸਾਲ ਦਾ, ਦੂਜਾ ਕਿੰਨੇ ਚਿਰ ਦਾ?
ਦੂਜਾ 5 ਸਾਲਾਂ ਦਾ ਹੈ।
5 ਦਾ ਤੇ 3 ਦਾ, ਲੈ ਤੇ ਕੀ ਉਹਨਾਂ ਨੇ ਪਿਓ ਦਾ ਸੁੱਖ ਦੇਖਿਆ
ਹੂੰ।
ਹੈ?
ਕੀ ਦੇਖਣਾ ਹੈ, ਕੁਛ ਨਹੀਂ ਦੇਖਿਆ ਉਹਨਾਂ ਨੇ।
ਕਿਵੇਂ?
ਉਹਨਾਂ ਨੇ ਕੀ ਦੇਖਿਆ ਹੈ, ਕੁਛ ਨਹੀਂ ਦੇਖਿਆ ਗਾ।
ਇੰਨੀ ਜਵਾਨ, ਮਤਲਬ ਜਵਾਨੀ ਕਿਵੇਂ ਟੱਪੂਗੀ ਹੁਣ, ਇਹ ਮੇਨ ਗੱਲ ਤਾਂ ਇਹ ਵੀ ਹੈਗੀ ਨਾ।
ਰੱਬ ਹੀ ਜਾਣੇ ਹੁਣ ਕਿਵੇਂ ਟੱਪੂਗੀ।
ਹੈਂ?
ਰੱਬ ਹੀ ਜਾਣੇ ਕਿਵੇਂ ਟੱਪੂਗੀ।
ਰੱਬ ਤਾਂ ਕੀ ਜਾਣੇ ਨਾ, ਆਪਾਂ ਤਾਂ ਕਈ ਵਾਰੀ ਕੀ ਗੱਲ ਹੈ, ਆਪਾਂ ਰੱਬ ਨੂੰ ਤਾਂ ਦੇ ਦਿੰਦੇ ਹਾਂ ਦੋਸ਼, ਰੱਬ ਜਿਹੜਾ ਕੁਛ ਕਰਨਾ ਹੈ ਹਨਾ।
ਹੂੰ। ਹੂੰ।
ਪਰ ਕੁਛ ਗੱਲਾਂ ਹੀ ਹੁੰਦੀਆਂ ਨਾ, ਕੁਛ ਗੱਲਾਂ ਆਪਣੇ ਆਪ ਦੇ ਹੱਥ 'ਚ ਵੀ ਹੁੰਦੀਆਂ ਨੇ। ਹੂੰ।
ਸਹੀ ਹੋ ਤਾਂ।
ਕੁਛ ਗੱਲਾਂ ਆਪਣੇ ਆਪ ਦੇ ਹੱਥ 'ਚ ਹੁੰਦੀਆਂ ਵੀ ਆਪਣੀ ਦੇਖੋ, ਮੈਂ ਤੈਨੂੰ ਗੱਲ ਦੱਸਾਂ, ਆਪਣੀ ਮਾਂ ਵੱਖਰੀ ਹੈ।
ਹੂੰ।
ਉਹ ਇੱਕ ਹੈ, ਚਲੋ ਕੋਈ ਗੱਲ ਨਹੀਂ, ਚਲੋ।
ਹੂੰ।
ਤੇ ਪਰ ਨਾ ਕਿਤੇ ਨਾ ਕਿਤੇ ਆਪਣਾ ਬੈਠ ਸਕਦੀ ਹੈ ਸੈਟਿੰਗ ਉਵੇਂ ਦੀ, ਜੇ ਕਰਨ ਕਰਾਉਣ ਨੂੰ ਆਵੇਂ ਤਾਂ ਨਾਲੇ ਤੇਰੇ ਵੀ ਦਿਨ ਸੌਖੇ ਟੱਪ ਜਾਣ।
ਹੂੰ।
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 ਤੇਰੇ ਵੀ ਤਾਂ ਦਿਨ ਸੌਖੇ ਟੱਪ ਜਾਣਾ। ਕੀ ਸੋਚਿਆ ਫਿਰ?
ਕੁਛ ਵੀ ਨਹੀਂ ਸੋਚਿਆ ਮੈਂ ਤਾਂ ਹਜੇ ਤੱਕ।
ਹੈਂ?
ਕੁਛ ਵੀ ਨਹੀਂ ਸੋਚਿਆ ਹਜੇ ਤੱਕ ਤਾਂ ਮੈਂ।
ਮਤਲਬ ਮੇਰੀ ਗੱਲ ਦੀ ਸਮਝ ਹੀ ਨਹੀਂ ਆਈ ਤੈਨੂੰ, ਹੈਂ?
ਸਮਝ ਆ ਗਈ ਤੁਹਾਡੀ, ਮੈਂ ਸੋਚਿਆ ਮੈਂ ਕਿਹਾ ਕੁਛ ਵੀ ਨੀ ਗਾ।
ਫਿਰ ਸੋਚੂਗਾ ਕੌਣ? ਕੋਈ ਹੋਰ ਥੋੜ੍ਹੀ ਸੋਚੂਗਾ। ਹੁਣ ਜਵਾਕ ਵੀ ਤਾਂ ਪਾਲਣੇ ਆ ਨਾ। ਅੱਗੇ ਸਿਆਲ, ਅੱਗੇ ਦੇਖ ਗੱਲ ਸੁਣ, ਅੱਗੇ ਸਿਆਲਾਂ ਦੀਆਂ ਦੇਖ ਰੁੱਤਾਂ ਆ ਜਾਣੀਆਂ ਹੈਂ।
ਉਹ ਤਾਂ ਹੂੰ।
ਤੇ ਐਡੀਆਂ ਐਡੀਆਂ ਰਾਤਾਂ ਕਿਵੇਂ ਕੱਟੇਂਗੀ, ਮੈਨੂੰ ਦੱਸ। ਤੇ ਮੇਰੇ ਤੇ ਵੇਖੀ ਕੀ ਜਾਂਦੀ ਹੈ।
ਵੇਖੀ ਆ।
ਮੈਂ ਗੱਲ ਸੁਣ, ਮੇਰੇ ਤੇ ਮੈਂ ਆਉਂਗਾ ਤਾਂ ਮੇਰੇ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਵੀ ਠੀਕ ਹੈ ਵੀ ਚਲੋ ਮਤਰੇਈ ਸਹੀ, ਚਲੋ ਭੈਣ ਨੂੰ ਮਿਲਣ ਆਇਆ ਹੈ, ਇਸ ਬਹਾਨੇ ਨਾਲ ਚਲੋ ਕੰਮ ਕਾਰ ਚੱਲਦਾ ਰਹੂਗਾ ਆਪਣਾ। ਬਾਕੀ ਤੇਰੀ ਰਾਏ ਦੱਸ ਕੀ ਹੈ, ਤੂੰ ਆਪਦੇ ਜ਼ਬਾਨ ਨੂੰ ਦੱਸ ਦੇ, ਤੈਨੂੰ ਖੁੱਲ੍ਹਾ ਦਿੱਤਾ ਵੀ ਤੂੰ ਦੁਖੀ ਹੈ, ਦੁਖੀ ਰਗ ਤੇ ਮੈਂ ਹੱਥ ਨਹੀਂ ਧਰਨਾ ਚਾਹੁੰਦਾ, ਪਰ ਤੂੰ ਵੀ ਮਜਬੂਰ ਹੈ, ਪਰ ਹੁਣ ਤੂੰ ਦੱਸ ਦੇ ਵੀ ਤੇਰੀ ਰਾਏ ਇਹਦੇ ਵਿੱਚ ਕੀ ਹੈ।
ਮਜਬੂਰੀ ਉਹਨਾਂ ਨੂੰ ਵਿਆਹ ਨੂੰ ਹਜੇ ਥੋੜ੍ਹਾ ਹੀ ਟਾਈਮ ਹੋਇਆ। ਮੈਂ ਕੀ ਕਰਾਂ ਹੁਣ, ਤੁਹਾਨੂੰ ਕੁਛ ਵੀ ਨਹੀਂ ਕਹਿ ਸਕਦੀ ਕਿ ਹਾਂ ਕਰਾਂ ਕਿ ਨਾ ਕਰਾਂ।
ਵੀ ਦੇਖ ਵੀ ਜੇ ਆਪਾਂ ਸਕੇ ਭੈਣ ਭਰਾ ਹੋਈਏ ਨਾ, ਫੇਰ ਵੀ ਤੂੰ ਸੋਚੇ।
ਹੂੰ। ਹੂੰ।
ਠੀਕ ਹੈ, ਸਕੇ ਭੈਣ ਭਰਾ ਹੋਈਏ ਵੀ ਠੀਕ ਹੈ ਵੀ ਮੇਰੀ ਮਾਂ ਮੁੱਕ ਗਈ ਸੀ,
ਹੂੰ।
ਮਾਂ ਦੇ ਮੁੱਕਣ ਤੋਂ ਬਾਅਦ ਚਲੋ ਜਿਵੇਂ ਤਿਵੇਂ ਕਰਕੇ ਪਿਓ ਨੇ ਚਲੋ ਦੂਜਾ ਵਿਆਹ ਕਰਵਾ ਲਿਆ, ਜੋ ਵੀ ਕੰਮ ਹੋਇਆ ਚਲੋ ਜਿਵੇਂ ਵੀ ਹੋਇਆ ਹਨਾ।
ਹੂੰ।
ਤੇ ਹੁਣ ਫਿਰ ਗੱਲ ਤਾਂ ਇਹੀ ਹੈ ਨਾ ਵੀ ਗੱਲ ਤਾਂ ਹੁਣ ਤੇਰੀ ਮੇਰੀ ਹੈ ਨਾ, ਹੁਣ ਕਿਵੇਂ ਕਰਨਾ ਹੈ, ਕੀ ਸਿਸਟਮ ਬਣਾਉਣਾ ਹੈ। ਹੁਣ ਉਹ ਤਾਂ ਆਪੇ ਹੂੰ।
ਸਿਸਟਮ ਸਾਥ ਤਾਂ ਚਾਹੀ ਜਾਊਗਾ ਹੀ ਜਵਾਕਾਂ ਖਾਤਰ, ਤੁਸੀਂ ਆਈ ਰੱਖੋਗੇ ਤਾਂ ਠੀਕ ਹੀ ਹੈ।
ਅੱਛਾ, ਮਤਲਬ ਤੇਰੇ ਕੋਲ ਹਾਂ ਹੀ ਹੈ।
ਹੋਰ ਕੋਈ ਹੋਰ ਵੀ ਤਾਂ ਆਊਗਾ ਹੀ ਫਿਰ। ਕਿਤੇ ਹੋਰ
ਆਹੀ ਤਾਂ ਗੱਲ ਹੈ ਨਾ, ਦੇਖ ਮੇਰੀ ਗੱਲ ਸੁਣ, ਰੌਲਾ ਇੱਥੇ ਪੈਂਦਾ ਵੀ ਕੋਈ ਤੀਜਾ ਖਸਮ ਕਰੇ ਤੂੰ ਕੋਈ ਹੋਰ ਵੀ, ਮੇਰੀ ਗੱਲ ਸੁਣ ਵੀ ਤੂੰ ਰਹਿ ਤਾਂ ਸਕਣਾ ਹੀ ਨਹੀਂ।
ਕੋਈ ਹੋਰ ਤੋਰ ਦੇਣਗੇ ਕਿਤੇ, ਤਾਂ ਕਰਨੀ ਮੈਂ ਕੋਈ ਹੋਰ ਤੋਰ ਦੇਣਗੇ।
ਕੋਈ ਕਿਤੇ ਨਹੀਂ ਤੁਰਦਾ, ਕੋਈ ਕਿਤੇ ਨਹੀਂ ਤੁਰਦਾ ਹਨਾ।
ਉਹ ਵੀ ਕੀਤਾ ਜਵਾਕਾਂ ਨੂੰ ਕਹਿ ਗਿਆ ਰੱਖਣਗੇ, ਕਹਿ ਜਾਣਾ।
ਦੇਖ ਮੇਰੀ ਗੱਲ ਸੁਣ,
ਹੂੰ।
ਜਨਾਨੀ ਨੂੰ ਪਤਾ ਕੀ ਚਾਹੀਦਾ ਹੁੰਦਾ? ਜਨਾਨੀ ਨੂੰ ਦੋ ਵਕਤ ਦੀ ਰੋਟੀ ਚਾਹੀਦੀ ਹੁੰਦੀ ਹੈ ਤੇ ਇੱਕ ਬੰਦੇ ਦਾ ਸਾਥ ਚਾਹੀਦਾ ਹੁੰਦਾ।
ਹੂੰ।
ਦੇਖੋ ਪੈਸੇ ਦੀ ਤਾਂ ਦੇਖ ਇਹਨਾਂ ਕੋਲ ਕੋਈ ਕਮੀ ਵੀ ਹੈ ਨਹੀਂ, ਆਪਣੇ ਜੀਜੇ ਕੋਲ ਦੇਖ, ਇਹਦੇ ਕੋਲੇ ਚੰਗੀ ਤਾਂ ਜ਼ਮੀਨ ਹੈ 35-40 ਕਿੱਲੇ, ਠੀਕ ਹੈ, ਹੋਣੀ ਇੰਨੀ ਕੁ ਤਾਂ, ਕਿੰਨੀ ਹੈ 35 ਕਿ 38 ਹੈ, ਇੰਨੀ ਕੁ ਜ਼ਮੀਨ ਹੈਗੀ।
33 ਵੀ ਪਿਆ।
33 ਕਿੱਲੇ ਹੈਗੇ।
ਹੂੰ।
ਅੱਛਾ, 33 ਕਿੱਲੇ ਜ਼ਮੀਨ ਹੈ, 33 ਕਿੱਲੇ ਜ਼ਮੀਨ ਦੇ ਨਾਲ ਤੇਰੇ ਜਵਾਕ ਪਲ ਜਾਣਗੇ, ਘਰੇ ਚਲੋ ਦਾਣੇ ਆ ਜਾਣਗੇ, ਜਦੋਂ ਠੇਕੇ ਵੀ ਦੇ ਦੇ ਨਾ ਤਾਂ ਤੇਰਾ ਵਧੀਆ ਕੰਮ ਚੱਲ ਜੂਗਾ, ਉਹ ਤਾਂ ਕੋਈ ਦਿੱਕਤ ਨਹੀਂ ਹਨਾ।
ਹੂੰ।
ਪੈਸੇ ਦੀ ਕੋਈ ਕਮੀ ਹੈ ਨਹੀਂ, ਘਰ ਸੋਹਣਾ ਬਣਿਆ ਹੋਇਆ ਹਨਾ, ਵਧੀਆ ਫਰਸ਼ਾਂ ਲੱਗੀਆਂ, ਸਭ ਕੁਛ ਹੈਗਾ, ਕੋਈ ਉਹ ਚੱਕਰ ਵਾਲੀ ਗੱਲ ਹੀ ਨਹੀਂ।
ਹਾਂਜੀ। ਹੂੰ।
ਮੇਨ ਮੁੱਖ ਦੀ ਗੱਲ ਇਹ ਹੈ ਕਿ ਦਿੱਕਤ ਜਿੱਥੇ ਆਉਂਦੀ ਹੈ ਨਾ, ਦਿੱਕਤ ਆਉਂਦੀ ਹੈ ਉਸ ਜਗ੍ਹਾ ਦੇ ਉੱਪਰ ਕਿ ਬੰਦੇ ਦਾ ਸਾਥ ਹੈ ਨਹੀਂ।
ਹੂੰ।
ਦੇਖ ਹੁਣ ਘਰ, ਦੇਖੋ ਘਰ ਮੈਂ ਸਭ ਤੋਂ ਕੁਛ ਨਹੀਂ ਲੈਣਾ, ਉਲਟਾ ਤੁਹਾਨੂੰ ਦੇਊਂਗਾ ਜਿੰਨਾ ਸਾਥ ਮੈਥੋਂ ਬਣਿਆ, ਮੈਂ ਵੀ ਤੁਹਾਡਾ ਸਾਥ ਦੇਊਂਗਾ, ਕੋਈ ਲੀੜੇ ਕੱਪੜੇ ਦਾ ਕੋਈ ਹੋਰ ਹੈ ਹਨਾ, ਜੋ ਵੀ ਹੈ ਜਵਾਕਾਂ ਵਾਸਤੇ ਕਰੂੰਗਾ ਮੈਂ ਸਾਰਾ ਕੁਛ। ਤੇ ਜ਼ਮੀਨ ਹੈਗੀ, ਜ਼ਮੀਨ ਦਾ ਠੇਕਾ ਵੀ ਚੰਗਾ ਤੁਹਾਨੂੰ ਆਈ ਜਾਊਗਾ, ਆਈ ਜਾਊਗਾ ਨਾ।
ਹਾਂ।
ਤੇ ਫਿਰ ਦਿੱਕਤ ਕਿਹੜੀ ਕਿੱਥੇ ਆ ਗਈ ਦੱਸ ਫਿਰ? ਦਿੱਕਤ ਤਾਂ ਕੋਈ ਕਿਤੇ ਨਹੀਂ ਆਈ
ਹੂੰ।
ਹੈਂ।
ਕਿਤੇ ਵੀ ਨਹੀਂ ਦਿੱਕਤ ਤਾਂ ਫਿਰ।
ਹਾਂ, ਫਿਰ ਹੁਣ ਕੀ ਕਰੀਏ ਤੇ ਕੀ ਕੀਤਾ ਜਾਵੇ ਦੱਸ ਤੂੰ।
ਹੂੰ।
ਦੇਖ ਲਓ ਤੁਸੀਂ ਕੀ ਕਰਨਾ ਹੈ।
ਵੀ ਦੇਖੋ, ਮੈਂ ਤਾਂ ਨਾ ਹੁਣ ਤੇਰਾ ਦੁੱਖ ਤਾਂ ਦੇਖਿਆ ਨਹੀਂ ਜਾਂਦਾ। ਹਾਂ, ਇੰਨਾ ਕਰ ਸਕਦਾ ਵੀ ਚਲੋ ਤੇਰੀ ਜੀਜੇ ਵਾਲੀ ਜਿਹੜੀ ਕਮੀ ਹੈ ਨਾ, ਜਿਹੜੀ ਮਤਲਬ ਉਹ ਮੈਂ ਸਾਰੀ ਪੂਰੀ ਕਰ ਦੂੰਗਾ। ਕਿਵੇਂ ਕਰਨੀ ਹੈ ਦੱਸ ਹੁਣ।
ਠੀਕ ਆ, ਤਾਂ ਫਿਰ ਕਮੀ ਪੂਰੀ ਚਾਹੀਦੀ ਆਪਾਂ ਨੂੰ।
ਮਤਲਬ ਹਾਂ ਹੈ, ਬਾਕੀ ਕੋਈ ਗੱਲ ਨਹੀਂ, ਤੂੰ ਠੰਡੇ ਦਿਮਾਗ ਨਾਲ ਸੋਚ ਲੈ ਨਾ ਇਹਨਾਂ ਗੱਲਾਂ ਨੂੰ।
ਹਾਂ ਹਾਂ। ਹਮ।
ਹਾਂ।
ਕੋਈ ਨੀ।
ਹੋਰ ਜਵਾਕ ਕਿਵੇਂ ਹੈ?
ਠੀਕ ਆ, ਜਵਾਕ ਖੇਲੀ ਜਾਂਦੇ।
ਖੇਡੀ ਜਾਂਦੇ ਆ। ਕੋਈ ਨੀ, ਧਿਆਨ ਰੱਖਿਆ ਕਰ, ਕੋਈ ਨੀ ਮੈਂ ਖੜਾ ਨਾਲ, ਇਹੋ ਜਿਹੀ ਕੋਈ ਪਰਵਾਹ ਨਾ ਕਰੀ ਤੂੰ ਕਿਸੇ ਵੀ ਚੀਜ਼ ਦੀ।
ਹਮ। ਹਮ।
ਹਾਂ।
ਕੋਈ ਗੱਲ ਨੀ।
ਅੱਛਾ, ਚਲੋ ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਮੈਂ ਆਉਣਾ ਅੱਜ ਇੱਧਰ ਨੂੰ।
ਹਮ।
ਜੇ ਤੇਰਾ ਹੈਗਾ ਦਿੱਕਤ, ਮਤਲਬ ਸਮਾਨ ਕਿਸੇ ਚੀਜ਼ ਦਾ ਕੰਮ ਕਰਨ ਕਰਾਉਣ ਦਾ ਤਾਂ ਕਰ ਲਾਂਗੇ ਕਿ ਅੱਜ ਫਿਰ।
ਤੁਸੀਂ ਆ ਜਾਓ ਜੀ, ਫਿਰ ਦੇਖਦੇ ਹਾਂ ਕੀ ਬਣਦਾ।
ਚਲੋ ਜੀ, ਮੈਂ ਕਿਹਾ ਹੁਣ ਤੇਰਾ ਵੀ ਕਰਦਾ ਤੇ ਜੀ ਮੇਰਾ ਵੀ ਕਰੀ ਜਾਂਦਾ, ਫਿਰ ਦੇਖ ਲਾਂਗੇ ਕੋਈ, ਆਪਾਂ ਕਿਹੜਾ ਦੱਸਣਾ ਕਿਸੇ ਨੂੰ।
ਹਮ।
ਚੰਗਾ।
ਹੋਰ।
ਚੰਗਾ, ਫਿਰ ਆਉਣਾ ਹੈ।
ਠੀਕ ਹੈ।